ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਪ੍ਰਭ ਦਾਤਉ ਦਾਤਾਰ ਪਰਿਓ ਜਾਚਕ ਇਕ ਸਰਨਾ।
ਨੇੜੇ ਕਰ ਲਿਆ ਤੇ ਫਿਰ ਚਾਰਜ ਲਾਉਣਾ ਸੌਖਾ।
ਮਿਲੈ ਦਾਨ ਸੰਤ ਰੇਨ ਜਿਹ ਲਗ ਭਉਜਲ ਤਰਨਾ। ਬਿਨਤ ਕਰਉ ਅਰਦਾਸ ਸੁਣਹੁ ਜੇ ਠਾਕੁਰ ਭਾਵੈ। ਦੇਹੁ ਦਰਸ ਮਨ ਚਾਉ ਭਗਤ ਇਹ ਮਨ ਠਹਿਰਾਵੈ। ਬਲਿਓ ਚਰਾਗ ਅੰਧਿਆਰ ਮੈਂ ਸਭ ਕਲ ਉਧਰੀ ਇਕ ਨਾਮ ਧਰਮਾ। ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਖਹੁ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰਉ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ।
09782।
ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤਿਹਾ ਹਉ ਕਰੀ ਵਖਿਆਨਾ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤਿਹਾ ਹਉ ਕਰੀ ਵਖਿਆਨਾ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ, ਸਮੁੱਚੀ ਕਾਇਨਾਤ ਦੇ ਰਹਿਬਰ, ਦੋ ਜਹਾਨ ਦੇ ਵਾਲੀ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ, ਆਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸੀਸ ਝੁਕਾਈਏ। ਮਨ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਬਖਸ਼ੀ ਫਤਿਹ ਗਜਾ ਕੇ ਆਪਸ ਵਿੱਚ ਫਤਿਹ ਦੀ ਸਾਂਝ ਪਾਈਏ। ਪ੍ਰੇਮ ਸਤਿਕਾਰ ਨਾਲ ਸਾਰੀ ਸੰਗਤ ਗੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜਕਦੀ ਨਾ ਆਵਾਜ਼, ਉਹ ਨਾ ਕਲੀਅਰ ਸੁਣੇ। ਸਤਿਗੁਰੂ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਇਹ ਤਿੰਨ ਰੋਜ਼ਾ ਸਮਾਗਮ ਆਪ ਸਰਬੱਤ ਸੰਗਤਾਂ ਮਨਾ ਰਹੇ ਹੋ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਅੱਜ ਆਖਰੀ ਦਿਨ ਦਾ ਪ੍ਰੋਗਰਾਮ ਹੈ ਤੇ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਜੁੜ ਬੈਠੇ ਹਾਂ। ਰੋਜ਼ ਰਹਿਰਾਸ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹਾਂ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇਹਦੇ ਬੜੇ ਗਹਿਰੇ ਅਰਥ ਨੇ। ਜਿਹੜਾ ਸੰਗਤ ਵਿੱਚ ਆ ਕੇ ਮਿਲ ਜਾਂਦਾ ਹੈ, ਉਹ ਇਸ ਦੁਨੀਆ ਦੇ ਭਵ ਸਾਗਰ ਤੋਂ ਤਰ ਜਾਂਦਾ ਹੈ। ਸੰਗਤ ਵਿੱਚ ਮਿਲਣਾ, ਹੁਣ ਸੰਗਤ ਵਿੱਚ ਆ ਤੇ ਬਹੁਤ ਜਾਂਦੇ ਨੇ, ਗੁਰੂ ਘਰੇ ਜਿਸ ਸਥਾਨ ਤੇ ਕੋਈ ਸਮਾਗਮ ਹੋ ਰਿਹਾ ਹੈ, ਉਸ ਸਥਾਨ ਤੇ ਗੁਰੂ ਘਰ ਦੇ ਵਿੱਚ ਆ ਤੇ ਬਹੁਤ ਜਾਂਦੇ ਨੇ, ਪਰ ਕੀ ਸਾਰੇ ਆ ਕੇ ਸੰਗਤ ਵਿੱਚ ਮਿਲ ਜਾਂਦੇ ਆ? ਨਹੀਂ ਮਿਲਦੇ। ਗੁਰੂ ਦੀ ਹਜ਼ੂਰੀ ਵਿੱਚ ਆ ਕੇ ਬੈਠ ਕੇ ਜਿਹਨੇ ਬਾਣੀ ਸੁਣੀ ਹੈ, ਪਹਿਲੀ ਗੱਲ ਤੇ ਜਦੋਂ ਇਦਾਂ ਕਿਤੇ ਪਹੁੰਚ ਜਾਈਏ ਗੁਰੂ ਦੀ ਹਜ਼ੂਰੀ ਵਿੱਚ, ਕਿਤੇ ਸਮਾਗਮ ਸਤਸੰਗ ਹੋ ਰਿਹਾ ਹੋਵੇ ਤੇ ਆਸੇ-ਪਾਸੇ ਨਹੀਂ ਖੜਨਾ। ਆ ਕੇ ਪਹਿਲਾਂ ਤੇ ਜੋ ਬਾਹਰੀ ਰੂਪ ਵਿੱਚ ਇਦਾਂ ਆਪਾਂ ਨੂੰ ਸੰਗਤ ਬੈਠੀ ਹੈ ਨਾ, ਇਦਾਂ ਮਿਲ ਜਾਓ, ਵਿੱਚ ਬੈਠ ਜਾਓ ਟਿਕ ਕੇ। ਆ ਕੇ ਸੰਗਤ ਵਿੱਚ ਮਿਲ ਜਾਈਏ, ਇੱਧਰ ਉੱਧਰ ਫਿਰਨ ਦੀ ਬਜਾਏ ਸਰੀਰ ਕਰਕੇ ਵੀ ਗੁਰੂ ਦੀ ਹਜ਼ੂਰੀ ਵਿੱਚ ਟਿਕਣਾ ਸਭ ਤੋਂ ਪਹਿਲਾਂ, ਕਿਉਂਕਿ ਜਿੰਨਾ ਚਿਰ ਸਰੀਰ ਨਹੀਂ ਟਿਕਦਾ, ਓਨਾ ਚਿਰ ਮਨ ਵੀ ਫਿਰ ਨਹੀਂ ਟਿਕਦਾ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦੋਨਾਂ ਚੀਜ਼ਾਂ ਨੂੰ ਟਿਕਾਉਣ ਦਾ ਉਪਦੇਸ਼ ਦਿੱਤਾ ਹੈ। ਜਦੋਂ ਵੀ ਆਪਾਂ ਸੰਗਤ ਵਿੱਚ, ਭੈਣ ਜੀ ਗੱਲਾਂ ਨਹੀਂ ਕਰਨੀਆਂ, ਸੁਣ ਲਓ। ਜਦੋਂ ਆਪਾਂ ਆ ਗਏ ਇੱਥੇ ਤੇ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਸੁਖਮਨੀ ਸਾਹਿਬ ਬਾਣੀ ਵਿੱਚ ਬਚਨ ਕਰਦੇ ਨਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਾਵਧਾਨ ਦਾ ਅਰਥ ਕੀ ਹੈ? ਸਰੀਰ ਕਰਕੇ ਟਿਕ ਜਾਣਾ। ਭਾਈ ਜੀ, ਯੂਨਿਟਾਂ ਦੀ ਆਵਾਜ਼ ਥੋੜੀ ਘਟਾਓ, ਬਕਸਿਆਂ ਦੀ ਵਧਾਓ। ਇੱਥੇ ਕਲੀਅਰ ਜਿਹੀ ਆਵਾਜ਼ ਸੁਣੀ ਹੈ, ਬਾਹਰ ਖੜਕੀ ਜਾਂਦੀ ਆਵਾਜ਼। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਯੂਨਿਟਾਂ ਦੀ ਘਟਾਓ। ਵਾਹਿਗੁਰੂ, ਈਕੋ ਘਟਾਓ ਥੋੜੀ ਜਿਹੀ, ਜਿਹੜੇ ਰਿਪੀਟ ਹੈ ਨਾ ਆਵਾਜ਼, ਉਹ ਘਟਾਓ ਥੋੜ੍ਹਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਸ ਠੀਕ ਹੈ, ਇੱਥੋਂ ਨਾ ਛੇੜਿਓ। ਗੱਜ ਕੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ। ਮਹਾਰਾਜ ਬਚਨ ਕਰਦੇ ਆ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਵੀ ਕਿਤੇ ਮਹਾਰਾਜ ਕਹਿੰਦੇ ਵੀ ਸਰੀਰ ਕਰਕੇ, ਸਾਵਧਾਨ ਦਾ ਅਰਥ ਕੀ ਹੁੰਦਾ? ਵੀ ਸਰੀਰ ਕਰਕੇ ਸਿੱਧੇ ਹੋਣਾ, ਟਿਕਣਾ, ਸਰੀਰ ਕਰਕੇ ਟਿਕ ਜਾਈਏ। ਫਿਰ ਕਿਹਾ ਇਕਾਗਰ ਚੀਤ, ਫਿਰ ਸਾਡਾ ਮਨ ਵੀ ਟਿਕ ਜੇ। ਹੁਣ ਕਈ ਵਾਰੀ ਸਰੀਰ ਵੀ ਨਹੀਂ ਟਿਕਦਾ ਤੇ ਮਨ ਵੀ ਨਹੀਂ ਟਿਕਦਾ। ਬਾਹਰਲੇ ਪਾਸੇ ਨੂੰ ਆਵਾਜ਼ਾਂ ਬੜੀਆਂ ਆ ਰਹੀਆਂ, ਥੋੜਾ ਜਿਹਾ ਕੰਟਰੋਲ ਕਰੋ। ਸਰੀਰ ਕਰਕੇ ਵੀ ਟਿਕਣਾ ਤੇ ਮਨ ਕਰਕੇ ਵੀ ਟਿਕਣਾ। ਔਰ ਸੱਚ ਜਾਣਿਓ, ਗੁਰੂ ਕੋਲੋਂ ਬਖਸ਼ਿਸ਼ ਉਹੀ ਪ੍ਰਾਪਤ ਕਰਦਾ ਹੈ ਜਿਹੜਾ ਸਰੀਰ ਕਰਕੇ ਵੀ ਟਿਕਦਾ ਤੇ ਮਨ ਕਰਕੇ ਵੀ ਟਿਕਦਾ। ਸਰੀਰ ਦਾ ਟਿਕਣਾ ਵੀ ਜ਼ਰੂਰੀ ਹੈ। ਕੁਝ ਘੜੀਆਂ ਨਾ, ਹੁਣ ਤੇ ਡਾਕਟਰ ਵੀ ਕਹਿਣ ਲੱਗ ਪਏ ਵੀ ਭਾਈ ਕੁਝ ਘੜੀਆਂ ਨਾ, ਜੇ ਤੈਨੂੰ ਘਬਰਾਹਟ ਰਹਿੰਦੀ ਹੈ, ਜੇ ਤੈਨੂੰ ਟੈਨਸ਼ਨ ਰਹਿੰਦੀ ਹੈ, ਡਿਪਰੈਸ਼ਨ ਰਹਿੰਦਾ ਹੈ, ਬਲੱਡ ਵੱਧਦਾ ਹੈ, ਤੇ ਭਾਈ ਸਵੇਰੇ ਸ਼ਾਮ ਕੁਝ ਟਾਈਮ 10-15 ਮਿੰਟ, ਅੱਧਾ ਘੰਟਾ ਥੋੜਾ ਧਿਆਨ ਲਾਇਆ ਕਰ। ਜੋ ਵੀ ਤੇਰਾ ਧਰਮ ਹੈ, ਤੂੰ ਯੋਗਾ ਕਰ, ਤੂੰ ਸਿਮਰਨ ਕਰ, ਤੂੰ ਅਭਿਆਸ ਕਰ, ਤੂੰ ਐਕਸਰਸਾਈਜ਼ ਕਰ, ਤੂੰ ਵਾਹਿਗੁਰੂ ਵਾਹਿਗੁਰੂ ਜਪ। ਇਹ ਡਾਕਟਰ ਵੀ ਹੁਣ ਕਹਿੰਦੇ, ਤੇ ਮਹਾਰਾਜ ਨੇ ਤੁਹਾਨੂੰ ਪਹਿਲਾਂ ਦਾ ਸਿਖਾਇਆ ਹੋਇਆ। ਮਹਾਰਾਜ ਕਹਿੰਦੇ ਸਾਵਧਾਨ ਇਕਾਗਰ ਚੀਤ। ਕੁਝ ਘੜੀਆਂ ਸਰੀਰ ਨੂੰ ਟਿਕਾਉਣਾ ਤੇ ਆਪਣੇ ਮਨ ਨੂੰ ਬਾਣੀ ਨਾਲ ਤੇ ਗੁਰੂ ਕੇ ਸਿਮਰਨ ਦੇ ਨਾਲ, ਬਾਣੀ ਨਾਲ ਜੋੜਨਾ ਆਪਣੇ ਆਪ ਨੂੰ। ਤੇ ਮਹਾਰਾਜ ਕਹਿੰਦੇ ਦੋਨੋਂ ਗੱਲਾਂ ਜ਼ਰੂਰੀ ਨੇ। ਹੁਣ ਸਤ ਸੰਗਤ ਵਿੱਚ ਮਿਲਣਾ ਆ ਕੇ, ਬੜੇ ਨੇ ਜਿਹੜੇ ਆ ਕੇ ਬਾਹਰੋਂ ਗੇੜੇ ਕੱਢ ਕੇ ਮੁੜ ਜਾਂਦੇ ਨੇ, ਬੜੇ ਨੇ ਜਿਹੜੇ ਮੱਥਾ ਟੇਕ ਕੇ ਮੁੜ ਜਾਂਦੇ ਨੇ, ਬੜੇ ਨੇ ਜਿਹੜੇ ਵਿੱਚ ਬਹਿ ਕੇ ਵੀ ਖਾਲੀ ਮੁੜ ਜਾਂਦੇ ਨੇ।
ਹੁਣ ਸੰਗਤ ਵਿੱਚ ਮਿਲਣ ਦਾ ਭਾਵ ਕੀ ਹੈ? ਥੋੜਾ ਜਿਹਾ ਇਸ ਗੱਲ ਨੂੰ ਗੌਰ ਨਾਲ ਸਮਝਿਓ ਵੀ ਜਿਹੜਾ ਬੰਦਾ ਗੁਰੂ ਦੀ ਹਜ਼ੂਰੀ ਵਿੱਚ ਆਉਣ ਲੱਗ ਪਿਆ, ਬਹਿਣ ਲੱਗ ਪਿਆ, ਉਹ ਸੰਗਤ ਦਾ ਹਿੱਸਾ ਬਣ ਗਿਆ। ਹੁਣ ਮੰਨ ਲਓ ਤੁਸੀਂ ਆ ਬੈਠੇ ਹੋ ਸਾਰੇ, ਤੁਸੀਂ ਬੈਠੇ ਹੋ ਸਾਰੇ, ਹੁਣ ਆਪਾਂ ਕੀ ਕਹਾਂਗੇ? ਸੰਗਤ ਬੈਠੀ ਹੈ। ਹੁਣ ਜਿਹੜਾ ਜਿਹੜਾ ਵਿੱਚ ਬੈਠਾ ਤੁਹਾਡੇ, ਉਹ ਸੰਗਤ ਵਿੱਚ ਮਿਲ ਗਿਆ। ਪਰ ਉਸ ਤੋਂ ਅੱਗੇ ਇਹ ਸਰੀਰ ਕਰਕੇ ਮਿਲ ਗਿਆ, ਪਰ ਜਦੋਂ ਸਾਡਾ ਮਨ ਸੰਗਤ ਵਿੱਚ ਲੱਗਣ ਲੱਗ ਪਿਆ, ਸਾਨੂੰ ਬਾਣੀ ਚੰਗੀ ਲੱਗਣ ਲੱਗ ਪਈ, ਜਦੋਂ ਸਾਨੂੰ ਕੀਰਤਨ ਚੰਗਾ ਲੱਗਣ ਲੱਗ ਪਿਆ। ਮੈਂ ਆਮ ਤੌਰ ਤੇ ਬੇਨਤੀ ਕਰਦਾ ਹੁੰਦਾ ਵੀ ਭਾਈ ਜੇ ਤੁਹਾਨੂੰ ਕੋਈ ਕੀਰਤਨ ਹੋ ਰਿਹਾ ਹੋਵੇ ਤੇ ਤੁਹਾਨੂੰ ਸੁਣਨਾ ਚੰਗਾ ਲੱਗੇ, ਤੁਹਾਡਾ ਮਨ ਕਰੇ ਵੀ ਹਾਂ ਮੈਂ ਕੀਰਤਨ ਸੁਣਾ, ਬਾਣੀ ਪੜ੍ਹਨ ਨੂੰ ਜੀ ਕਰੇ, ਕੋਈ ਗੁਰਮੁਖ ਪਿਆਰਾ ਬਾਣੀ ਪੜ੍ਹ ਰਿਹਾ ਤੇ ਤੁਹਾਡਾ ਬਾਣੀ ਸੁਣਨ ਨੂੰ ਜੀ ਕਰੇ, ਤੇ ਜੇ ਤੁਸੀਂ ਕੋਈ ਤੁਹਾਨੂੰ ਗੁਰੂ ਦੀ ਗੱਲ ਸੁਣਾਵੇ, ਹਰ ਕੀਆਂ ਕਥਾ ਕਹਾਣੀਆਂ ਗੁਰ ਮੀਤ ਸੁਣਾਈਆਂ, ਮੈਨੂੰ ਕੋਈ ਮੇਰੇ ਗੁਰੂ ਦਾ ਪਿਆਰਾ ਕੋਈ ਗੁਰਸਿੱਖ ਮੈਨੂੰ ਕੋਈ ਗੁਰੂ ਦੀ ਗੱਲ ਸੁਣਾਵੇ, ਜੇ ਤੁਹਾਡਾ ਜੀ ਕਰਦਾ ਨਾ, ਜੇ ਤੁਹਾਡਾ ਦਿਲ ਕਰਦਾ ਵੀ ਮੈਂ ਬਾਣੀ ਸੁਣਾ, ਬਾਣੀ ਪੜ੍ਹਾਂ, ਬਾਣੀ ਗਾਵਾਂ, ਕੋਈ ਗੁਰੂ ਦੇ ਬਚਨ ਸੁਣਾ, ਕੋਈ ਇਤਿਹਾਸ ਸੁਣਾ, ਕੋਈ ਸਾਖੀ, ਕੋਈ ਗੁਰੂ ਦੀ ਗੱਲ ਮੈਨੂੰ ਸੁਣਾਵੇ, ਤੇ ਮੈਂ ਕਹਿੰਦਾ ਤੁਸੀਂ ਬੜੇ ਭਾਗਾਂ ਵਾਲੇ ਹੋ ਜੇ ਤੁਹਾਡਾ ਜੀ ਕਰਦਾ, ਜੇ ਤੁਹਾਡਾ ਮਨ ਕਰਦਾ ਮੈਂ ਗੁਰੂ ਦੀ ਹਜ਼ੂਰੀ ਵਿੱਚ ਜਾਵਾਂ, ਤੇ ਸ਼ੁਕਰ ਕਰੋ ਅਕਾਲ ਪੁਰਖ ਦਾ, ਵਾਹਿਗੁਰੂ ਤੇਰਾ ਧੰਨਵਾਦ ਹੈ, ਤੇਰਾ ਬਹੁਤ ਬਹੁਤ ਸ਼ੁਕਰ ਹੈ, ਤੂੰ ਸਾਡੇ ਅੰਦਰ ਆਪਣਾ ਪਿਆਰ ਲਾਇਆ ਹੋਇਆ ਹੈ। ਮੈਂ ਦੇਖਿਆ ਨਗਰਾਂ ਦੇ ਵਿੱਚ ਜਦੋਂ ਸਮਾਗਮ ਹੁੰਦੇ ਆ, ਬੜੇ ਨੌਜਵਾਨ ਵੀਰ ਸੇਵਾ ਕਰਦੇ, ਸੇਵਾ ਦਾ ਉਤਸ਼ਾਹ ਬੜਾ ਹੁੰਦਾ। ਮੈਂ ਕਹਿੰਦਾ ਭਾਗਾਂ ਵਾਲੇ ਨੇ ਉਹ ਨੌਜਵਾਨ ਜਿਨ੍ਹਾਂ ਦੇ ਅੰਦਰ ਇਹ ਚਾਅ ਹੈ ਵੀ ਅਸੀਂ ਸੇਵਾ ਕਰੀਏ। ਭਾਗਾਂ ਵਾਲੇ ਨੇ ਉਹ ਲੋਕ ਜਿਹੜੇ ਕਹਿੰਦੇ ਵੀ ਅਸੀਂ ਦੀਵਾਨਾਂ ਤੇ ਜਾਈਏ, ਸਾਡਾ ਦਿਲ ਕਰਦਾ ਵੀ ਸਾਨੂੰ ਕਿਤੇ ਨਾ ਕਿਤੇ ਕੋਈ ਕਥਾ ਕੀਰਤਨ ਹੋ ਰਿਹਾ ਹੋਵੇ ਤੇ ਅਸੀਂ ਸੁਣੀਏ, ਖਿੱਚ ਪੈਂਦੀ ਨਾ। ਹੁਣ ਜਿਵੇਂ ਪੀਣ ਵਾਲੇ ਨੂੰ ਸ਼ਾਮ ਨੂੰ ਉਹ ਪੀਣ ਦੀ ਖਿੱਚ ਪੈਂਦੀ ਹੈ, ਨਿੰਦਾ ਚੁਗਲੀ ਵਾਲੇ ਨੂੰ ਉਦਾਂ ਦੀ ਖਿੱਚ ਪੈਂਦੀ ਹੈ, ਪੁੱਠੇ ਕੰਮ ਕਰਨ ਵਾਲੇ ਨੂੰ ਪੁੱਠੇ ਕੰਮਾਂ ਦੀ ਖਿੱਚ ਪੈਂਦੀ ਹੈ, ਤੇ ਰੱਬ ਦੇ ਪਿਆਰਿਆ ਤੈਨੂੰ ਗੁਰੂ ਘਰੇ ਜਾਣ ਦੀ ਖਿੱਚ ਪਵੇ, ਤੂੰ ਗੁਰੂ ਘਰੇ ਸੇਵਾ ਕਰਨ ਲਈ ਤੜਫੇ, ਤੂੰ ਕੀਰਤਨ ਸੁਣਨ ਲਈ ਤੜਫੇ, ਤੂੰ ਬਾਣੀ ਦੀ ਕਥਾ ਸੁਣਨ ਲਈ ਤੜਫੇ, ਤਾਂਘ ਹੋਵੇ ਅੰਦਰ। ਤੇ ਜਿਹਦੇ ਜਿਹਦੇ ਮਨ ਵਿੱਚ ਇਹ ਤਾਂਘ ਹੈਗੀ ਆ ਨਾ, ਮੈਂ ਕਹਿੰਦਾ ਉਹ ਵੱਡੇ ਭਾਗਾਂ ਵਾਲਾ ਹੈ। ਤੇ ਹੱਥ ਜੋੜ ਕੇ ਗੁਰੂ ਦਾ ਸ਼ੁਕਰਾਨਾ ਕਰਿਓ, ਮਾਲਕਾ ਤੇਰਾ ਧੰਨਵਾਦ ਹੈ, ਤੂੰ ਸਾਡੇ ਅੰਦਰ ਆਪਣਾ ਪਿਆਰ ਲਾਇਆ ਹੋਇਆ।
ਤੇ ਜੇ ਕਿਸੇ ਨੂੰ ਕੀਰਤਨ ਚੰਗਾ ਨਹੀਂ ਲੱਗਦਾ, ਜੇ ਬਾਣੀ ਚੰਗੀ ਨਹੀਂ ਲੱਗਦੀ, ਗੁਰਬਾਣੀ ਦੀ ਵਿਆਖਿਆ ਚੰਗੀ ਨਹੀਂ ਲੱਗਦੀ, ਉਹ ਵੀ ਗੁਰੂ ਅੱਗੇ ਅਰਦਾਸ ਬੇਨਤੀ ਕਰੇ, ਸੱਚੇ ਪਾਤਸ਼ਾਹ ਜੀ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਬਾਣੀ ਦਾ ਕੀਰਤਨ ਚੰਗਾ ਲੱਗੇ। ਔਰ ਤਜਰਬਾ ਕਰਕੇ ਦੇਖਿਓ ਸੱਚੇ ਦਿਲੋਂ, ਜੇ ਅੱਜ ਤੁਹਾਡਾ ਕੀਰਤਨ ਸੁਣਨ ਨੂੰ ਜੀ ਨਹੀਂ ਨਾ ਕਰਦਾ, ਅੱਜ ਤੁਹਾਡਾ ਬਾਣੀ ਪੜ੍ਹਨ, ਕਈ ਕਹਿ ਦਿੰਦੇ ਸਾਡਾ ਜੀ ਬਾਣੀ ਪੜ੍ਹਨ ਨੂੰ ਜੀ ਨਹੀਂ ਕਰਦਾ, ਸਾਡਾ ਬਾਣੀ ਸੁਣਨ ਨੂੰ ਜੀ ਨਹੀਂ ਕਰਦਾ, ਸਾਡਾ ਕੀਰਤਨ ਸੁਣਨ ਨੂੰ ਜੀ ਨਹੀਂ ਕਰਦਾ। ਮੈਂ ਕਹਿੰਦਾ ਤੁਸੀਂ ਤਜਰਬਾ ਕਰਕੇ ਦੇਖਿਓ, ਰੋਜ਼ ਸਵੇਰੇ ਸ਼ਾਮ ਨਾ ਸਿਰਫ ਇੰਨੀ ਅਰਦਾਸ ਕਰਨੀ, ਆਪਣੇ ਅੰਦਰੋਂ ਕਰਨੀ ਹੈ, ਦਿਲੋਂ ਕਰਨੀ ਹੈ, ਉਹਦੇ ਵਾਸਤੇ ਕੋਈ ਸ਼ਬਦਾਵਲੀ ਦੀ ਲੋੜ ਨਹੀਂ। ਤੁਸੀਂ ਆਪਣੇ ਅੰਦਰੋਂ ਜਿੱਦਾਂ ਵੀ ਤੁਸੀਂ ਕਹਿ ਸਕਦੇ ਹੋ, ਬੋਲਣ ਦੀ ਲੋੜ ਨਹੀਂ, ਬਿਨ ਬੋਲਿਆ ਸਭ ਕੁਝ ਜਾਣਦਾ, ਉਹ ਤੁਹਾਡੇ ਅੰਦਰ ਦੀਆਂ ਜਾਣਦਾ ਹੈ। ਆਪਣੇ ਅੰਦਰੋਂ ਇੱਕ ਆਵਾਜ਼ ਦੇਣੀ ਹੈ ਵੀ ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਕੀਰਤਨ ਚੰਗਾ ਲੱਗਣ ਲੱਗ ਜੇ, ਮੈਨੂੰ ਬਾਣੀ ਦਾ ਪਾਠ ਕਰਨਾ ਚੰਗਾ ਲੱਗਣ ਲੱਗ ਜੇ, ਮੈਨੂੰ ਕਥਾ ਸੁਣਨੀ ਚੰਗੀ ਲੱਗਣ ਲੱਗ ਜੇ, ਮਹਾਰਾਜ ਮੇਰਾ ਸੇਵਾ ਕਰਨ ਨੂੰ ਜੀ ਕਰੇ, ਇਹ ਮੇਰੇ ਤੇ ਕਿਰਪਾ ਕਰ ਦਿਓ। ਮਨਾ ਵਾਹਿਗੁਰੂ ਜੀ ਮੇਰੇ ਤੇ ਕਿਰਪਾ ਕਰੋ, ਜਿਹੜਾ ਮੇਰਾ ਮਨ ਆਸੇ-ਪਾਸੇ ਡੋਲਦਾ ਹੈ ਨਾ, ਜਿਹੜਾ ਮੇਰਾ ਮਨ ਆਸੇ-ਪਾਸੇ ਭੱਜਦਾ, ਮੇਰਾ ਬੁਰੇ ਕੰਮ ਕਰਨ ਨੂੰ ਜੀ ਕਰਦਾ, ਤੇ ਮਹਾਰਾਜ ਇਹ ਕਿਰਪਾ ਮੇਰੇ ਤੇ ਕਰੋ, ਮੇਰੇ ਅੰਦਰੋਂ ਭੈੜੇ ਖਿਆਲ ਕੱਢ ਦਿਓ, ਮੇਰਾ ਕਿਸੇ ਮਾੜੇ ਕੰਮ ਨੂੰ ਦਿਲ ਨਾ ਕਰੇ, ਮੇਰਾ ਤੇਰੇ ਘਰੇ ਆਉਣ ਨੂੰ ਜੀ ਕਰੇ, ਮੇਰਾ ਤੇਰੀ ਹਜ਼ੂਰੀ ਵਿੱਚ ਬਹਿਣ ਨੂੰ ਜੀ ਕਰੇ, ਮੇਰਾ ਬਾਣੀ ਪੜ੍ਹਨ ਨੂੰ ਚਿੱਤ ਕਰੇ, ਮੇਰਾ ਬਾਣੀ ਸੁਣਨ ਨੂੰ ਚਿੱਤ ਕਰੇ, ਮੈਨੂੰ ਕੀਰਤਨ ਚੰਗਾ ਲੱਗੇ, ਮੈਨੂੰ ਗੁਰੂ ਦੀਆਂ ਕਥਾ ਕਹਾਣੀਆਂ ਚੰਗੀਆਂ ਲੱਗਣ। ਤੇ ਸੋਚਿਓ, ਧਰਮ ਦੇ ਰਾਹ ਤੇ ਚੱਲਣ ਵਾਸਤੇ ਦੋ ਚੀਜ਼ਾਂ ਬੜੀਆਂ ਜ਼ਰੂਰੀ ਨੇ ਤੇ ਦੋਨੋਂ ਹੀ ਜ਼ਰੂਰੀ ਹੈ, ਕਿਸੇ ਇੱਕ ਨਾਲ ਗੱਲ ਨਹੀਂ ਬਣਦੀ। ਜਿਵੇਂ ਆਪਾਂ ਕਿਸੇ ਬਾਹਰੀ ਮਾਰਗ ਤੇ ਚੱਲਣਾ ਹੋਵੇ ਤੇ ਉੱਥੇ ਚੱਲਣ ਵਾਸਤੇ ਵੀ ਨਾ ਕਿਸੇ ਰਸਤੇ ਤੇ ਆਪਾਂ ਤੁਰਨਾ ਹੋਵੇ, ਆਪਾਂ ਬਾਹਰੀ ਗੱਲ ਕਰ ਰਹੇ ਹੁਣ ਇੱਕ ਵਾਰੀ, ਫਿਰ ਆਪਾਂ ਅੰਤਰਿਮ ਸਮਝਾਂਗੇ। ਆਪਾਂ ਬਾਹਰੋਂ ਕਿਸੇ ਰਸਤੇ ਤੇ ਤੁਰਨਾ ਹੋਵੇ ਤੇ ਉੱਥੇ ਸਾਨੂੰ ਦੋ ਚੀਜ਼ਾਂ ਚਾਹੀਦੀਆਂ ਨੇ, ਇੱਕ ਅੱਖਾਂ ਤੇ ਦੂਜਾ ਲੱਤਾਂ। ਸਮਝ ਆ ਰਹੀ? ਇੱਕ ਅੱਖਾਂ ਚਾਹੀਦੀਆਂ ਨੇ, ਇੱਕ ਲੱਤਾਂ ਚਾਹੀਦੀਆਂ ਨੇ। ਹੁਣ ਜਿਹਦੇ ਕੋਲੇ ਕੱਲੀਆਂ ਅੱਖਾਂ ਨੇ ਪਰ ਲੱਤਾਂ ਹੈ ਨਹੀਂ, ਉਹ ਕੀ ਕਰਦਾ? ਉਹ ਰਸਤਾ ਵੇਖ ਤਾਂ ਸਕਦਾ ਪਰ ਉਸ ਰਸਤੇ ਤੇ ਤੁਰ ਨਹੀਂ ਸਕਦਾ। ਤੇ ਜਿਹਦੇ ਕੋਲੇ ਲੱਤਾਂ ਨੇ ਅੱਖਾਂ ਹੈ ਨਹੀਂ, ਉਹ ਤੁਰ ਤੇ ਸਕਦਾ ਪਰ ਉਹਨੂੰ ਰਾਹ ਦਾ ਪਤਾ ਨਹੀਂ ਲੱਗਦਾ। ਹੁਣ ਜਿਵੇਂ ਇੱਕ ਰਸਤੇ ਤੇ ਤੁਰਨ ਵਾਸਤੇ ਦੋਨਾਂ ਚੀਜ਼ਾਂ ਦੀ ਜ਼ਰੂਰਤ ਹੈ ਨਾ, ਅੱਖਾਂ ਦੀ ਵੀ ਜ਼ਰੂਰਤ ਹੈ, ਲੱਤਾਂ ਦੀ ਵੀ ਜ਼ਰੂਰਤ ਹੈ, ਇਸੇ ਤਰ੍ਹਾਂ ਧਰਮ ਦੇ ਰਾਹ ਤੇ ਚੱਲਣ ਵਾਸਤੇ, ਸੱਚ ਦੇ ਮਾਰਗ ਤੇ ਚੱਲਣ ਵਾਸਤੇ, ਗੁਰੂ ਆਸ਼ੇ ਮੁਤਾਬਕ ਜੀਵਨ ਜਿਉਣ ਵਾਸਤੇ ਸ਼ਰਧਾ ਅਤੇ ਗਿਆਨ ਦੋਨੋਂ ਚੀਜ਼ਾਂ ਬੜੀਆਂ ਜ਼ਰੂਰੀ ਨੇ।
ਸ਼ਰਧਾ ਸਮਝੋ ਵੀ ਸਾਡੀਆਂ ਲੱਤਾਂ ਨੇ ਤੇ ਗਿਆਨ ਸਾਡੀਆਂ ਅੱਖਾਂ ਨੇ। ਹੁਣ ਜਿਸ ਬੰਦੇ ਕੋਲੇ ਕੱਲੀ ਸ਼ਰਧਾ ਹੈ ਪਰ ਗਿਆਨ ਨਹੀਂ ਹੈਗਾ, ਤੇ ਆਪਾਂ ਦੇਖਦੇ ਅੱਜ ਦੁਨੀਆ ਕਿੰਨੇ ਭਰਮਾਂ ਵਿੱਚ ਪਈ ਹੋਈ ਹੈ, ਕਿੰਨੇ ਭੁਲੇਖਿਆਂ ਵਿੱਚ ਪਈ ਹੋਈ ਹੈ। ਪੁੱਠੇ ਕੰਮਾਂ ਨੂੰ ਵੀ ਅੱਜ ਧਰਮ ਸਮਝ ਕੇ ਕੀਤਾ ਜਾ ਰਿਹਾ, ਪੁੱਠੇ ਕੰਮਾਂ ਨੂੰ ਵੀ ਧਰਮ ਸਮਝ ਕੇ ਕੀਤਾ ਜਾ ਰਿਹਾ, ਜਿਨ੍ਹਾਂ ਦਾ ਧਰਮ ਨਾਲ ਕੋਈ ਵਾਹ ਵਾਸਤਾ ਨਹੀਂ। ਨਖਿੱਧ ਤੋਂ ਨਖਿੱਧ ਕੰਮ ਵੀ ਅੱਜ ਧਰਮ ਦੇ ਨਾਂ ਤੇ ਕੀਤਾ ਜਾ ਰਿਹਾ। ਜਿਵੇਂ ਫਾਰ ਐਗਜ਼ਾਮਪਲ ਕਹਿੰਦੇ ਫਲਾਨੀ ਥਾਂ ਤੇ ਬਾਬਾ ਹੈ ਜੀ, ਉਹ ਮਰ ਗਿਆ ਸੀ, ਪਤਾ ਨਹੀਂ ਕਿਵੇਂ ਮਰਿਆ, ਹੈ ਵੀ ਸੀ ਕਿ ਨਹੀਂ ਹੈ ਸੀ। ਉਹਦੀ ਕਬਰ ਤੇ ਕਹਿੰਦੇ ਸ਼ਰਾਬ ਚੜ੍ਹਦੀ ਹੈ ਤੇ ਜੋ ਸ਼ਰਾਬ ਚੜਾ ਕੇ ਮੰਗੋ ਸੁੱਖਣਾ ਪੂਰੀ ਹੁੰਦੀ ਹੈ, ਤੇ ਕਮਲੀ ਦੁਨੀਆ ਵਹੀਰਾਂ ਕੱਤ ਕੇ ਸ਼ਰਾਬਾਂ ਚੜਾਈ ਜਾਂਦੇ। ਇਹਨੂੰ ਵੀ ਧਰਮ ਬਣਾ ਲਏ ਲੋਕਾਂ ਨੇ। ਮੈਂ ਸਿਰਫ ਇੱਕ ਉਦਾਹਰਨ ਦਿੱਤੀ ਤੁਹਾਨੂੰ ਸਿਰੇ ਵਾਲੀ, ਬਾਕੀ ਤੇ ਪਤਾ ਹੀ ਨਹੀਂ ਦੁਨੀਆ ਕੀ ਕਰਦੀ ਫਿਰਦੀ ਹੈ। ਹੁਣ ਇਹ ਕੀ ਹੈ? ਇਹਨੂੰ ਕਹਿੰਦੇ ਅੰਨੀ ਸ਼ਰਧਾ। ਅੰਨੀ ਸ਼ਰਧਾ, ਸ਼ਰਧਾ ਹੋਣੀ ਜ਼ਰੂਰੀ ਹੈ ਪਰ ਅੰਨੀ ਸ਼ਰਧਾ ਨਹੀਂ ਹੋਣੀ ਚਾਹੀਦੀ। ਅੰਨੀ ਸ਼ਰਧਾ ਦਾ ਅਰਥ ਕੀ ਹੈ? ਵੀ ਬੰਦੇ ਦੀਆਂ ਲੱਤਾਂ ਤੇ ਕੰਮ ਕਰਦੀਆਂ, ਉਹ ਤੁਰਦਾ ਤੇ ਹੈ ਪਰ ਉਹਨੂੰ ਦਿਸਦਾ ਕੋਈ ਨਹੀਂ, ਕਦੀ ਕਾਸੇ ਚ ਵੱਜਦਾ, ਕਦੀ ਕਾਸੇ ਚ ਵੱਜਦਾ, ਕਦੀ ਕਦੀ ਕਿਤੇ ਟੋਏ ਚ ਡਿੱਗਦਾ। ਤੇ ਅੱਜ ਆਪਾਂ ਦੇਖਦੇ ਹਾਂ ਹੁਣ ਜਿਨ੍ਹਾਂ ਦੇ ਅੰਦਰ ਸ਼ਰਧਾ ਤੇ ਹੈਗੀ ਹੈ ਪਰ ਗਿਆਨ ਹੈ ਨਹੀਂ, ਉਹ ਕਦੀ ਕਿਸੇ ਬਾਬੇ 'ਚ ਜਾ ਵੱਜਦੇ ਆ, ਕਦੀ ਕਿਸੇ ਡੇਰੇ 'ਚ ਜਾ ਵੱਜਦੇ ਆ, ਕਦੀ ਕਿਸੇ ਮੜੀ 'ਚ ਜਾ ਵੱਜਦੇ ਆ, ਕਦੀ ਕਿਸੇ ਕਬਰ 'ਚ ਜਾ ਵੱਜਦੇ ਆ, ਕਦੀ ਕਿਤੇ ਵੱਜਦੇ ਫਿਰਦੇ, ਟੱਕਰਾਂ ਮਾਰਦੇ ਫਿਰਦੇ। ਦੁਨੀਆ ਟੱਕਰਾਂ ਮਾਰਦੀ ਫਿਰਦੀ ਹੈ। ਸੁਣਿਓ ਧਿਆਨ ਨਾਲ, ਕਿਉਂਕਿ ਸ਼ਰਧਾ ਤੋਂ ਹੀਣੇ ਨੇ, ਗਿਆਨ ਹੈ ਨਹੀਂ। ਤੇ ਦੁਨੀਆ 'ਚ ਇਹੋ ਜਿਹੇ ਵੀ ਹੈਗੇ ਨੇ। ਹੁਣ ਦੂਜਾ ਪਾਸਾ ਲੈ ਲਓ ਵੀ ਜਿਨ੍ਹਾਂ ਕੋਲੇ ਗਿਆਨ ਤੇ ਬਹੁਤ ਹੈ ਪਰ ਅੰਦਰ ਸ਼ਰਧਾ ਨਹੀਂ ਹੈਗੀ। ਗਿਆਨ ਬਹੁਤ ਉਹਨਾਂ ਕੋਲੇ। ਹੁਣ ਜੇ ਬੰਦੇ ਕੋਲੇ ਕੱਲਾ ਗਿਆਨ ਹੋਵੇ ਨਾ ਤੇ ਸ਼ਰਧਾ ਨਾ ਹੋਵੇ, ਬਿਨਾਂ ਪਿਆਰ ਤੋਂ ਬਿਨਾਂ ਸ਼ਰਧਾ ਤੋਂ ਗੁਰੂ ਦਾ ਬਚਨ ਕਮਾਇਆ ਨਹੀਂ ਜਾ ਸਕਦਾ। ਬੰਦਾ ਨੌਲੇਜ ਤੇ ਲੈ ਲੈਂਦਾ ਹੈ ਪਰ ਬਿਨਾਂ ਨੌਲੇਜ ਤੋਂ, ਮਾਫ ਕਰਨਾ, ਬਿਨਾਂ ਸ਼ਰਧਾ ਤੋਂ ਉਸ ਜਾਣਕਾਰੀ ਨੂੰ ਜ਼ਿੰਦਗੀ 'ਚ ਲਾਗੂ ਨਹੀਂ ਕੀਤਾ ਜਾ ਸਕਦਾ। ਹੁਣ ਮੰਨ ਲਓ ਜਾਣਕਾਰੀ ਮਿਲ ਗਈ, ਬੜੇ ਤੁਸੀਂ ਵੇਖੇ ਹੋਣਗੇ, ਉਹ ਗੱਲਾਂ ਬੜੀਆਂ ਸੋਹਣੀਆਂ ਕਰ ਲੈਂਦੇ ਨੇ, ਕਿਤਾਬਾਂ ਬੜੀਆਂ ਪੜ੍ਹੀਆਂ ਨੇ, ਗਿਆਨ ਬੜਾ ਲੈ ਲਿਆ, ਜਾਣਕਾਰੀ ਬੜੀ ਇਕੱਠੀ ਕਰ ਲਈ। ਪਰ ਇਹੋ ਜਿਹੀ ਜਾਣਕਾਰੀ ਵਾਲਿਆਂ ਨੂੰ ਮਹਾਰਾਜ ਨੇ ਪਤਾ ਕੀ ਕਿਹਾ? ਪੜ੍ਹ ਪੜ੍ਹ ਗੱਡੀ ਲੱਦੀ ਹੈ। ਮਹਾਰਾਜ ਕਹਿੰਦੇ ਜਿੰਨਾ ਮਰਜ਼ੀ ਪੜ੍ਹ ਲਾ, ਗੱਲ ਕੇਵਲ ਗਿਆਨ ਇਕੱਠਾ ਕਰਨ ਦੀ ਨਹੀਂ। ਜੇ ਤੇਰੇ ਅੰਦਰ ਸ਼ਰਧਾ ਨਹੀਂ, ਜੇ ਤੇਰੇ ਅੰਦਰ ਭਾਵਨਾ ਨਹੀਂ। ਕਈ ਬੰਦੇ ਹੁੰਦੇ ਉਹਨਾਂ ਨੂੰ ਪਤਾ ਸਭ ਕੁਝ ਹੁੰਦਾ, ਪਰ ਮਹਾਰਾਜ ਬਚਨ ਕਰਦੇ ਆ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਐ ਪਰੈ।
ਕਹਿੰਦੇ ਮਨ ਤੇ ਜਾਣਦਾ ਹੈ ਨਾ, ਮਨ ਨੂੰ ਪਤਾ ਹੈ ਜਿੰਨੇ ਪੁੱਠੇ ਕੰਮ ਹੋ ਰਹੇ ਹੈ, ਮਨ ਨੂੰ ਪਤਾ ਹੈ, ਬੰਦੇ ਨੂੰ ਪਤਾ ਵੀ ਹੁੰਦਾ ਵੀ ਜੋ ਕੰਮ ਮੈਂ ਕਰ ਰਿਹਾ ਗਲਤ ਹੈ। ਉਹਨੂੰ ਇਹ ਵੀ ਪਤਾ ਹੁੰਦਾ ਵੀ ਮੇਰੇ ਪਾਤਸ਼ਾਹ ਜੀ ਇਹਨਾਂ ਕੰਮਾਂ ਤੋਂ ਸਾਨੂੰ ਰੋਕਦੇ ਨੇ, ਪਰ ਕਿਉਂਕਿ ਗੁਰੂ ਦੇ ਪ੍ਰਤੀ ਸ਼ਰਧਾ ਭਾਵਨਾ ਹੈ ਨਹੀਂ, ਪਿਆਰ ਨਹੀਂ ਹੈ, ਪ੍ਰੀਤ ਨਹੀਂ ਹੈ, ਇਸ ਕਰਕੇ ਗਿਆਨ ਹੋਣ ਦੇ ਬਾਵਜੂਦ ਵੀ ਬੰਦਾ ਉਸ ਗਿਆਨ ਨੂੰ ਕਮਾ ਨਹੀਂ ਸਕਦਾ। ਹੁਣ ਮੈਂ ਦੋ ਗੱਲਾਂ ਕੀਤੀਆਂ ਨੇ, ਇੱਕ ਸ਼ਰਧਾ, ਇੱਕ ਗਿਆਨ। ਹੁਣ ਮੰਨ ਲਓ ਕਈ ਆਪਣੇ ਪਿੰਡਾਂ ਦੇ ਵਿੱਚ ਫੋਕੀਆਂ ਦਲੀਲਾਂ ਬਹੁਤ ਦਿੰਦੇ ਲੋਕ। ਕੋਈ ਮਨਮਤ ਕਰ ਰਿਹਾ ਤੇ ਜੇ ਉਹਨੂੰ ਕਹੀਏ ਨਾ ਭਾਈ ਤੂੰ ਆ ਮਨਮਤ ਨਾ ਕਰ, ਉਹ ਕਿ ਮੇਰੀ ਸ਼ਰਧਾ ਹੈ ਜੀ। ਭਾਈ ਤੇਰੀ ਅੰਨੀ ਸ਼ਰਧਾ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ। ਹੁਣ ਗੁਰੂ ਘਰੇ ਜਾ ਕੇ ਕੋਈ ਸ਼ਨੀਵਾਰ ਨੂੰ ਛੋਲਿਆਂ ਦਾ ਪ੍ਰਸ਼ਾਦ ਚੱਕੀ ਲਿਆਉਂਦਾ ਹੈ ਵੀ ਮੈਂ ਤੇ ਆ ਛੋਲਿਆਂ ਦਾ ਪ੍ਰਸ਼ਾਦ ਵਰਤਾਉਣਾ, ਵੀ ਉਹ ਹੁਣ ਇਹ ਮਨਮਤ ਹੈ ਨਾ ਗੁਰੂ ਦੀ ਹਜ਼ੂਰੀ 'ਚ। ਇਹ ਤੇ ਸ਼ਨੀ ਦੇਵਤੇ ਨੂੰ ਮੰਨਣ ਵਾਲੇ ਕਰਦੇ ਆ, ਉਹ ਕਹਿੰਦੇ ਛੋਲਿਆਂ ਦਾ ਪ੍ਰਸ਼ਾਦ, ਜਾਂ ਕੋਈ ਹੋਰ ਕੋਈ ਇਦਾਂ, ਤੇ ਹੁਣ ਗੁਰੂ ਦੀ ਹਜ਼ੂਰੀ 'ਚ ਕੋਈ ਇਦਾਂ ਕਰੀ ਜਾਵੇ। ਕੋਈ ਆ ਕੇ ਗੁਰੂ ਘਰੇ ਕੋਈ ਮੰਜੀ ਸਾਹਿਬ ਦੇ ਪਾਵੇ ਨੂੰ ਕੋਈ ਬੰਨ੍ਹ ਜਾਂਦਾ ਧਾਗਾ, ਕੋਈ ਹੋਰ ਪੁੱਠੇ ਕੰਮ, ਜੋਤਾਂ ਜਗਾ ਕੇ ਉਹਨਾਂ ਨੂੰ ਮੱਥੇ ਦਾ ਟੇਕ, ਆਪਾਂ ਇਹ ਜੀ ਸਾਡੀ ਸ਼ਰਧਾ ਹੈ ਜੀ। ਭਾਈ ਐਸੀ ਕੋਈ ਸ਼ਰਧਾ ਤੇਰੀ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੋਣੀ ਜਿਹੜੀ ਸ਼ਰਧਾ ਗੁਰੂ ਦੇ ਗਿਆਨ ਤੋਂ ਹੀਣੀ ਹੈ। ਗਿਆਨ ਤੋਂ ਹੀਣੀ ਸ਼ਰਧਾ ਗੁਰੂ ਨੂੰ ਪ੍ਰਵਾਨ ਨਹੀਂ, ਉਹ ਅੰਨੀ ਸ਼ਰਧਾ, ਉਹ ਭੇਡ ਚਾਲ ਹੈ। ਤੇ ਮੰਨ ਲਓ ਕੋਈ ਫਾਰ ਐਗਜ਼ਾਮਪਲ ਇੱਕ ਉਦਾਹਰਨ ਸਮਝਿਓ ਵੀ ਜੇ ਕੱਲ ਨੂੰ ਕੋਈ ਬੰਦਾ ਜਿਹੜਾ ਕਿਸੇ ਬਾਬੇ ਪੀਰ ਦੇ ਜਾ ਕੇ ਕਿਤੇ ਚੜਾਉਂਦਾ ਸ਼ਰਾਬ, ਤੇ ਉਹ ਕਹੇ ਵੀ ਮੇਰੀ ਸ਼ਰਧਾ ਮੈਂ ਗੁਰੂ ਘਰੇ ਵੀ ਸ਼ਰਾਬ ਚੜਾਉਣੀ ਹੈ, ਤੇ ਕੀ ਕਰਾਂਗੇ ਆਪਾਂ? ਆਪਾਂ ਤੇ ਡਾਂਗਾ ਚੁੱਕ ਕੇ ਤੇ ਪਿੱਛੇ ਲੱਗ ਜਾਂਗੇ। ਉਹ ਬੰਦਾ ਕਹੇ ਮੇਰੀ ਸ਼ਰਧਾ ਹੈ ਜੀ, ਉਹਨੂੰ ਕਹਾਂਗੇ ਅਕਲ ਦੇ ਅੰਨਿਆ, ਇਹ ਕਾਹਦੀ ਸ਼ਰਧਾ ਹੋਈ? ਉਹ ਜਿਹੜੀ ਗੱਲ ਗੁਰੂ ਨੂੰ ਪ੍ਰਵਾਨ ਨਹੀਂ, ਤੂੰ ਕਹਿੰਦਾ ਮੇਰੀ ਸ਼ਰਧਾ, ਤੇਰੀ ਸ਼ਰਧਾ ਨਹੀਂ ਇਹ, ਇਹ ਤੇਰਾ ਪਖੰਡ ਹੈ, ਇਹ ਤੇਰਾ ਭਰਮ ਹੈ, ਇਹ ਤੇਰੇ ਮਨ ਦੀ ਬੇਈਮਾਨੀ ਹੈ, ਇਹ ਕੋਈ ਸ਼ਰਧਾ ਨਹੀਂ। ਇਸ ਕਰਕੇ ਸ਼ਰਧਾ ਦੇ ਨਾਲ ਨਾਲ ਗਿਆਨ ਹੋਣਾ ਬੜਾ ਜ਼ਰੂਰੀ ਹੈ ਤੇ ਗਿਆਨ ਦੇ ਨਾਲ ਨਾਲ ਸ਼ਰਧਾ ਹੋਣੀ ਬੜੀ ਜ਼ਰੂਰੀ ਹੈ। ਬਿਨਾਂ ਗਿਆਨ ਤੋਂ ਸ਼ਰਧਾ ਅੰਨੀ ਹੈ ਤੇ ਬਿਨਾਂ ਸ਼ਰਧਾ ਤੋਂ ਗਿਆਨ ਲੰਗੜਾ ਹੈ, ਲੂਲਾ ਹੈ।
ਤੇ ਹੁਣ ਦੇਖੋ ਗੁਰੂ ਨੇ ਬਖਸ਼ਿਸ਼ ਜਿਹੜੀ ਆਪਣੇ ਤੇ ਕੀਤੀ, ਜਿਹੜੀ ਮੈਂ ਗੱਲ ਮੇਨ ਕਰਨੀ ਸੀ। ਹੁਣ ਧਰਮ ਦੇ ਰਾਹ ਤੇ ਚੱਲਣ ਵਾਸਤੇ ਸ਼ਰਧਾ ਵੀ ਜ਼ਰੂਰੀ ਹੈ ਤੇ ਗਿਆਨ ਵੀ ਜ਼ਰੂਰੀ ਹੈ। ਤੇ ਮਹਾਰਾਜ ਨੇ ਬਚਨ ਕੀਤਾ, ਜਿਹੜੀ ਆਪਾਂ ਸੰਗਤ ਕਰ ਰਹੇ ਹਾਂ ਨਾ, ਮਹਾਰਾਜ ਕਹਿੰਦੇ ਇਹ ਦੋਨੋਂ ਦਾਤਾਂ, ਸ਼ਰਧਾ ਤੇ ਗਿਆਨ, ਇਹ ਦੋਨੋਂ ਦਾਤਾਂ ਸਾਨੂੰ ਗੁਰੂ ਦੀ ਸੰਗਤ ਵਿੱਚੋਂ ਮਿਲਦੀਆਂ ਨੇ। ਪਿਆਰ ਵੀ ਗੁਰੂ ਦੀ ਹਜ਼ੂਰੀ ਵਿੱਚ ਸੰਗਤ ਵਿੱਚ ਆ ਕੇ ਮਿਲਦਾ ਹੈ, ਸ਼ਰਧਾ ਭਾਵਨਾ ਵੀ ਗੁਰੂ ਕੀ ਸੰਗਤ ਵਿੱਚੋਂ ਹੀ ਪੈਦਾ ਹੁੰਦੀ ਹੈ ਤੇ ਗਿਆਨ ਵੀ ਸੰਗਤ ਵਿੱਚੋਂ ਹੀ ਮਿਲਦਾ ਹੈ। ਮਹਾਰਾਜ ਬਚਨ ਕਰਦੇ ਆ, ਸਾਧ ਸੰਗ ਜੋ ਤੁਮਹਿ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ, ਅਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ। ਮਹਾਰਾਜ ਤੁਸੀਂ ਕਿਰਪਾ ਕੀਤੀ, ਤੁਸੀਂ ਮੈਨੂੰ ਸੰਗਤ ਬਖਸ਼ੀ ਤੇ ਮੈਂ ਤੁਹਾਡੀ ਸੰਗਤ ਵਿੱਚ ਆ ਕੇ ਤੁਹਾਡੀ ਬਾਣੀ ਸੁਣੀ। ਹੁਣ ਕਿੰਨੇ ਹੀ ਐਸੇ ਗੁਰਸਿੱਖ ਗੁਰਮੁਖ ਪਿਆਰੇ ਜਿਨ੍ਹਾਂ ਦੇ ਜੀਵਨ ਆਪਾਂ ਪੜ੍ਹਦੇ ਹਾਂ, ਅੱਜ ਦੇ ਸਮੇਂ ਵਿੱਚ ਵੀ ਆਪਾਂ ਮੌਜੂਦਾ ਸਮੇਂ ਵਿੱਚ ਆਪਾਂ ਦੇਖਦੇ ਹਾਂ ਕਿੰਨੇ ਗੁਰਸਿੱਖ ਇਹੋ ਜਿਹੇ ਤੁਹਾਨੂੰ ਮਿਲ ਜਾਣਗੇ ਜਿਹੜੇ ਕਹਿਣਗੇ ਵੀ ਅਸੀਂ ਗੁਰੂ ਘਰੇ ਆਉਣ ਤੋਂ ਪਹਿਲਾਂ, ਕਥਾ ਕੀਰਤਨ ਸੁਣਨ ਤੋਂ ਪਹਿਲਾਂ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਮੱਥੇ ਟੇਕਦੇ ਸੀ।